ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰਿਆਂ ਨੇ ਤਰਨ ਤਾਰਨ ਦੇ ਕੱਲ੍ਹ ਨਤੀਜੇ ਦੇਖ ਲਏ ਔਰ ਅੱਛੀ ਤਰ੍ਹਾਂ ਸੁਣ ਲਏ, ਐਨਾਲਿਸਿਸ ਵੀ ਸੁਣ ਲਿਆ ਬਹੁਤ ਸਾਰੇ ਚੈਨਲਸ ਦਾ। ਮੈਂ ਸਿਰਫ ਆਪਣੇ ਕਾਂਗਰਸ ਪਾਰਟੀ ਦੇ ਤਮਾਮ ਕੇਡਰਸ ਨੂੰ, ਵਰਕਰਸ ਨੂੰ ਔਰ ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਨੂੰ, ਸਭ ਨੂੰ ਇਹ ਕਹਿਣਾ ਚਾਹੁੰਦਾ ਕਿ ਬਿਲਕੁਲ ਹਤਾਸ਼ ਨਹੀਂ ਹੋਣਾ, ਇਸ ਨਤੀਜੇ ਤੋਂ ਬਿਲਕੁਲ ਘਬਰਾਉਣਾ ਨਹੀਂਗਾ, ਇਸ ਨਤੀਜੇ ਤੋਂ ਬਿਲਕੁਲ ਡੀਮੋਰਲਾਈਜ਼ ਨਹੀਂ ਹੋਣਾ, ਕਿਉਂਕਿ ਇਹ ਨਤੀਜਾ ਕੇਵਲ ਤੇ ਕੇਵਲ ਪੁਲਿਸ ਤੰਤਰ ਦੇ ਬਲ ਤੇ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਜਿੱਤੀ ਹੈ। ਸਾਰੇ ਪੰਜਾਬ ਸਰਕਾਰ ਦਾ ਅਮਲਾ ਤਰਨਤਾਰਨ ਵਿੱਚ, ਸਾਰੀ ਪੁਲਿਸ ਦਾ ਐਡਾ ਵੱਡਾ ਦਬਦਬਾ ਤੇ ਦਹਿਸ਼ਤ, ਪਰਚੇ ਅਨੇਕਾਂ, ਔਰ ਉਸ ਤੋਂ ਇਲਾਵਾ ਜੋ ਪੈਸੇ ਦਾ ਦੁਰਉਪਯੋਗ, ਜੋ ਸ਼ਰਾਬ ਦਾ ਦੁਰਉਪਯੋਗ, ਜੋ ਨਸ਼ਿਆਂ ਦਾ ਦੁਰਉਪਯੋਗ, ਉਹ ਤੁਹਾਡਾ ਸਾਰਿਆਂ ਦੇ ਸਾਹਮਣੇ ਆ। ਔਰ ਇਹ ਕੋਈ ਪਹਿਲੀ ਵਾਰ ਸਰਕਾਰ ਨੇ ਜਿਮਨੀ ਚੋਣ ਨਹੀਂ ਜਿੱਤੀ, ਇਹ ਪੁਰਾਣਾ ਟਰੈਕ ਰਿਕਾਰਡ ਹੈ। ਤੁਸੀਂ ਅਗਰ ਪੰਜਾਬ ਦੀਆਂ 100 ਜਿਮਨੀ ਚੋਣਾਂ ਕੱਢ ਲਓਗੇ ਤੇ 90% ਇਲੈਕਸ਼ਨਾਂ, ਜਿਮਨੀ ਚੋਣਾਂ ਸਰਕਾਰਾਂ ਜਿੱਤਦੀਆਂ ਨੇ। 2015 ਚ ਬੇਅਦਬੀਆਂ ਹੋਈਆਂ ਨਾ ਪੰਜਾਬ ਦੇ ਵਿੱਚ, ਉਸ ਵਕਤ ਰਮਨਜੀਤ ਸਿੰਘ ਸਿੱਕੀ ਜਿਹੜੇ ਕਾਂਗਰਸ ਪਾਰਟੀ ਦੇ ਐਮਐਲਏ ਸੀ ਖਡੂਰ ਸਾਹਿਬ ਤੋਂ, ਉਹ ਕਾਫੀ ਧਾਰਮਿਕ ਵਿਅਕਤੀ ਆ ਤੇ ਉਹਨਾਂ ਦੇ ਮਨ ਨੂੰ ਜਦੋਂ ਠੇਸ ਪਹੁੰਚੀ, ਰਮਨਜੀਤ ਸਿੰਘ ਸਿੱਕੀ ਨੇ ਬਤੌਰ ਖਡੂਰ ਸਾਹਿਬ ਕਾਂਗਰਸ ਦੇ ਐਮਐਲਏ ਅਸਤੀਫਾ ਦੇ ਦਿੱਤਾ 2015 ਦੇ ਵਿੱਚ ਜੀ। ਔਰ 2016 ਚ ਖਡੂਰ ਸਾਹਿਬ ਅਸੈਂਬਲੀ ਹਲਕੇ ਦੀ ਜਿਮਨੀ ਚੋਣ ਹੋਈ, ਅਕਾਲੀ ਦਲ ਦਾ ਰਾਜ ਸੀਗਾ, ਬੇਅਦਬੀਆਂ ਦਾ ਪੂਰਾ ਅਸਰ ਸੀਗਾ, ਚੱਲ ਰਿਹਾ ਸੀ ਕੰਮ, ਔਰ ਤਰਨਤਾਰਨ ਦਾ ਬਿਲਕੁਲ ਨਾਲ ਦਾ ਗੁਆਂਢੀ ਹਲਕਾ ਖਡੂਰ ਸਾਹਿਬ ਆ। ਲੇਕਿਨ ਬੜੇ ਸ਼ਾਨ ਨਾਲ ਸ਼੍ਰੋਮਣੀ ਅਕਾਲੀ ਦਲ, ਜਿਹੜੀ ਉਸ ਵਕਤ ਬਾਦਲ ਅਕਾਲੀ ਦਲ ਕਹਿ ਲਓ, ਉਹ ਜਿਮਨੀ ਚੋਣ ਜਿੱਤਦੇ ਨੇ 2016 ਚ। ਤੇ 2017 ਵਿੱਚ ਜਦੋਂ ਜਨਰਲ ਇਲੈਕਸ਼ਨ ਹੁੰਦੀ ਆ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਵਾਪਸ ਸਿਰਫ 14 ਕੇ 15 ਅਸੈਂਬਲੀ ਸੀਟਾਂ ਤੇ ਸਿਮਟ ਜਾਂਦਾ ਜੀ। ਵੈਸੇ ਤਾਂ ਉਦਾਹਰਨ ਆਪਾਂ ਸਾਰੇ ਜਾਣਦੇ ਹਾਂ, ਲੇਕਿਨ 2017 ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, 17 ਤੋਂ ਲੈ ਕੇ 22 ਤੱਕ ਜਿੰਨੀਆਂ ਜਿਮਨੀ ਚੋਣਾਂ ਹੋਈਆਂ, ਉਹ ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸ ਪਾਰਟੀ ਨੇ ਬੜੇ ਆਰਾਮ ਨਾਲ ਜਿੱਤੀਆਂ। ਬਲਕਿ ਇੱਕ ਬੜੀ ਇੰਪੋਰਟੈਂਟ ਇਲੈਕਸ਼ਨ ਆਈ ਔਰ ਇਸ ਸਾਰੀਆਂ ਇਲੈਕਸ਼ਨਾਂ ਵਿੱਚ ਅਕਾਲੀ ਦਲ ਨੰਬਰ 2 ਤੇ ਆਉਂਦਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਤਾਂ ਬਿਲਕੁਲ ਹੀ ਪਿੱਛੇ ਰਹਿ ਗਈ ਸੀ। ਨੰਬਰ 2 ਤੇ ਆਉਂਦਾ ਰਿਹਾ, ਜਿੱਦਾਂ ਹੁਣ ਆਇਆ ਤਰਨ ਤਾਰਨ ਦੇ ਇਲੈਕਸ਼ਨ ਵਿੱਚ ਐਂ ਲੱਗਦਾ ਕਿ ਨੰਬਰ 2 ਤੇ ਆ ਗਏ ਤਾਂ ਪਤਾ ਨਹੀਂ ਕੀ ਹੋ ਜਾਣਾ। ਨੰਬਰ 2 ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਸੀ, ਬਾਦਲ ਅਕਾਲੀ ਦਲ, ਉਹ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਆਉਂਦਾ ਰਿਹਾ। ਇੱਕ ਇਲੈਕਸ਼ਨ ਅਕਾਲੀ ਦਲ ਨੇ ਮਨਪ੍ਰੀਤ ਸਿੰਘ ਅਯਾਲੀ ਦੀ ਦਾਖਾ ਹਲਕੇ ਦੀ ਜਿਮਨੀ ਚੋਣ ਅਕਾਲੀ ਦਲ ਜਿੱਤ ਗਿਆ। ਰਾਜ ਭਾਗ ਕਾਂਗਰਸ ਦਾ ਸੀਗਾ, ਅਕਾਲੀ ਦਲ ਮਨਪ੍ਰੀਤ ਸਿੰਘ ਅਯਾਲੀ ਕੈਂਡੀਡੇਟ ਸੀ, ਅਕਾਲੀ ਦਲ ਜਿੱਤ ਗਿਆ। ਇਹ ਗੱਲ ਬਿਲਕੁਲ ਸਮਝ ਲਓ ਕਿ 2022 ਦੀਆਂ ਇਲੈਕਸ਼ਨਾਂ ਤੋਂ ਕੁਝ ਸਾਲ, ਇੱਕ ਅੱਧਾ ਸਾਲ, ਡੇਢ ਸਾਲ ਪਹਿਲਾਂ ਦੀ ਗੱਲ ਹੈ। ਤੇ 2022 ਦੀ ਜਦੋਂ ਇਲੈਕਸ਼ਨ ਆਈ ਤੇ ਸ਼੍ਰੋਮਣੀ ਅਕਾਲੀ ਦਲ ਜਾਂ ਬਾਦਲ ਅਕਾਲੀ ਦਲ ਜਿਹੜਾ, ਉਹਨੂੰ ਮਹਿਜ਼ ਤਿੰਨ ਐਮਐਲਏ ਮਿਲੇ ਪੰਜਾਬ ਦੇ ਵਿੱਚ। ਹੁਣ ਤੁਸੀਂ ਅੰਦਾਜ਼ਾ ਲਾ ਲਓ, ਜਿਹੜੇ ਲੋਕ ਇਹਨੂੰ ਕਹਿੰਦੇ ਕਿ ਸੈਮੀਫਾਈਨਲ ਹੈ ਜੀ, ਇਹ ਤਾਂ ਐਂ ਹੋ ਗਿਆ, ਇਹ ਸਰਾਸਰ ਝੂਠ ਹੈ, ਕਿਉਂਕਿ ਜਿਹੜਾ ਜਨਰਲ ਇਲੈਕਸ਼ਨ ਹੈ, ਇਸ ਦਾ ਪ੍ਰਭਾਵ ਮੰਨਿਆ ਜਾਂਦਾ। ਪਾਰਲੀਮੈਂਟ ਦੀ ਇਲੈਕਸ਼ਨ ਹੋਈ 2024 ਦੇ ਵਿੱਚ ਪੰਜਾਬ ਦੇ ਵਿੱਚ। ਅਗਰ ਆਮ ਆਦਮੀ ਏਡੀ ਲੋਕਪ੍ਰਿਯ ਸੀਗੀ ਤੇ ਫਿਰ ਉਹ 13 ਚੋਂ 10 ਸੀਟਾਂ ਕਿਉਂ ਹਾਰਦੇ ਜੀ? ਸਿਰਫ ਤਿੰਨ ਸੀਟਾਂ ਜਿੱਤ ਸਕੇ। ਔਰ ਉਸ ਤੋਂ ਬਾਅਦ ਲਗਾਤਾਰ ਬਹੁਤ ਵਿਰੋਧ ਹੋ ਰਿਹਾ। ਕਿਹੜੀ ਜਥੇਬੰਦੀ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦਾ ਵਿਰੋਧ ਨਹੀਂ ਕਰਦੀ? ਤੁਸੀਂ ਅੰਦਾਜ਼ਾ, ਇਹ ਕੋਈ ਫੇਅਰ ਇਲੈਕਸ਼ਨ ਨਹੀਂ ਗੀ। ਇਸ ਕਰਕੇ ਇਸ ਨਤੀਜੇ ਦਾ ਕੋਈ ਪ੍ਰਭਾਵ ਮੇਰੇ ਹਿਸਾਬ ਨਾਲ ਮੰਨਣ ਦੀ ਲੋੜ ਨਹੀਂ ਗੀ। ਠੀਕ ਹੈ, ਕਾਂਗਰਸ ਦਾ ਇਹਦੇ ਚ ਅਨਫੋਰਚੂਨੇਟਲੀ ਜਿਹੜਾ ਗ੍ਰਾਫ ਹੈ ਉਹ ਨੀਚੇ ਗਿਆ ਵਾ। ਉਹਦੇ ਕਈ ਕਾਰਨ ਨੇ, ਜਿਹੜਾ ਕਾਂਗਰਸ ਪਾਰਟੀ ਦੇ ਲੀਡਰਸ ਨੂੰ ਬੈਠ ਕੇ ਇੰਟਰੋਸਪੈਕਸ਼ਨ ਕਰਨੀ ਚਾਹੀਦੀ ਕਿ ਕੀ ਕਾਰਨ ਸੀਗੇ। ਲੇਕਿਨ ਜੇ ਇਹ ਕਹਿਣਾ ਕਿ ਬਸ ਜੀ ਹੁਣ ਨੰਬਰ 1 ਤੇ ਫਲਾਨਾ ਆ ਗਿਆ ਤੇ ਨੰਬਰ 2 ਤੇ ਫਲਾਨਾ ਆ ਗਿਆ, ਇਸ ਤਰ੍ਹਾਂ ਦਾ ਕੋਈ ਪ੍ਰਭਾਵ ਜਿਹੜੀ 2027 ਦੀ ਇਲੈਕਸ਼ਨ ਹੋਵੇ ਨਹੀਂ ਜਾਵੇਗਾ। ਅੱਛਾ, ਇੱਕ ਹੋਰ ਗੱਲ, ਨੁਕਤਾ ਸੁਣੋ। ਭਗਵੰਤ ਮਾਨ ਤੇ ਕੇਜਰੀਵਾਲ, ਚਲੋ ਉਹਨਾਂ ਨੇ ਖੁਸ਼ੀ ਮਨਾਉਣੀ ਆ, ਉਹਨਾਂ ਦਾ ਰਾਈਟ ਬਣਦਾ। ਉਹ ਕਹਿਣਗੇ ਜੀ ਅਸੀਂ ਤਾਂ ਜਿੱਤ ਲਈ ਇਲੈਕਸ਼ਨ ਤੇ ਹੁਣ ਬਸ ਤਿਆਰੀ ਕਰੋ 2027 ਦੀ। ਇਹ ਜਿਹੜੀ ਇਲੈਕਸ਼ਨ ਦਾ ਨਤੀਜਾ ਤੁਸੀਂ ਕੱਢ ਲਓ, ਜਿਹੜੀ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਪਈ ਆ, ਉਹ 42,000 ਵੋਟ ਪਈ ਆ। ਟੋਟਲ ਵੋਟ ਪੋਲ ਹੋਈ ਆ 1,17,500। ਅਗਰ ਆਪਾਂ ਪਰਸੈਂਟੇਜ ਦੇਖਾਂਗੇ ਤੇ ਅਕਾਲੀ ਦਲ ਦੇ, ਸੌਰੀ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪਈ ਆ ਲਗਭਗ 36% ਵੋਟ ਅਪਰੋਕਸੀਮੇਟਲੀ। ਇਹਦਾ ਮਤਲਬ ਆ ਕਿ 64% ਲੋਕ ਅੱਜ ਝਾੜੂ ਪਾਰਟੀ ਦੀ ਸਰਕਾਰ ਦੇ ਬੌਕਰ ਦੇ ਖਿਲਾਫ ਖੜੇ ਨੇ ਅੱਜ ਵੀ 64%। ਔਰ ਜੋ ਇਹਨਾਂ ਨੇ ਕੁਝ ਪਿੱਛੇ ਕੀਤਾ, ਐਂਟੀ ਸਿੱਖ ਫੈਸਲੇ ਲਏ ਨੇ, ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨੌਜਵਾਨਾਂ ਨੂੰ ਮਾਰਿਆ, ਪੁਲਿਸ ਨੂੰ ਇੰਨਾ ਅਧਿਕਾਰ ਦਿੱਤਾ ਵਾ ਕਿ ਜਿਹਨੂੰ ਮਰਜ਼ੀ ਢਾਹ ਲਓ, ਕੁੱਟ ਲਓ, ਜਥੇਬੰਦੀਆਂ ਕੁੱਟੋ, ਕਿਸਾਨਾਂ ਦਾ ਅੰਦੋਲਨ ਪੀਲੇ ਪੰਜੇ ਨਾਲ, ਬੁਲਡੋਜ਼ਰ ਦੇ ਨਾਲ ਖਦੇੜਿਆ, ਉਹਨਾਂ ਨੂੰ ਕੁੱਟਿਆ ਸਾਰਿਆਂ ਨੂੰ, ਔਰ ਪਤਾ ਨਹੀਂ ਕਿੰਨੇ ਝੂਠੇ ਪਰਚੇ ਪੰਜਾਬ ਦੇ ਵਿੱਚ ਦਰਜ ਹੋਏ ਨੇ। ਇਸੇ ਤਰਨਤਾਰਨ ਦੀ ਇਲੈਕਸ਼ਨ ਵਿੱਚ ਮੇਰਾ ਖਿਆਲ ਹੈ ਕਿ ਜ਼ਿਆਦਾ ਨਹੀਂ ਤਾਂ ਦਰਜਨਾਂ ਪਰਚੇ ਦਰਜ ਕੀਤੇ। ਇਲੈਕਸ਼ਨ ਵਾਲੇ ਦਿਨ ਪੁਲਿਸ ਦੇ ਐਸਐਸਪੀ ਸਾਹਿਬ ਬਾਹਾਂ ਚੜ੍ਹਾ ਕੇ ਐਂ ਘੁੰਮ ਰਹੇ ਸੀ ਜਿਵੇਂ ਕਿ ਆਮ ਆਦਮੀ ਦੇ ਏਜੰਟ ਹੁੰਦੇ ਪੋਲਿੰਗ। ये बूथ में ਚੈਕਿੰਗ ਕਰੋ, ये ਬੂਥ में ਚੈਕਿੰਗ ਕਰੋ। ਕਦੀ ਇਲੈਕਸ਼ਨਾਂ ਦੇ ਦੌਰਾਨ ਚੱਲਦੀ ਇਲੈਕਸ਼ਨ 'ਚ ਕਿਸੇ ਦੇ ਪਾਰਟੀ ਦੇ ਬੂਥਾਂ ਤੇ ਜਾ ਕੇ ਚੈਕਿੰਗ ਕਰ ਸਕਦੇ ਤੁਸੀਂ? ਅਸਲ ਰਿਜ਼ਲਟ ਜਿਹੜਾ 2027 ਵਿੱਚ ਆਵੇਗਾ। ਹਾਂ, ਕਾਂਗਰਸ ਪਾਰਟੀ ਨੂੰ ਪੜਚੋਲ ਕਰਨੀ ਚਾਹੀਦੀ ਆ ਕਿ ਅਸੀਂ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਆ, ਕਿ ਕੀ ਅਸੀਂ ਪੰਜਾਬ ਦੇ ਵਿੱਚ ਪੂਰਾ ਡਟਵਾਂ ਵਿਰੋਧ ਕਰ ਰਹੇ ਹਾਂ ਸਰਕਾਰ ਦਾ, ਕਿ ਆਪੋਜੀਸ਼ਨ ਜਿਹੜੇ ਆ, ਜਿਹੜੇ ਅਸਲ ਜਿੱਥੇ ਸਰਕਾਰਾਂ ਨੂੰ ਘੇਰਿਆ ਜਾ ਸਕਦਾ, ਬੇਨਕਾਬ ਕੀਤਾ ਜਾ ਸਕਦਾ, ਉਹ ਕਿਤੇ ਨਾ ਕਿਤੇ ਮੁੱਦੇ ਛੱਡੇ ਜਾ ਰਹੇ ਨੇ। ਆਹ ਦੋ ਤਿੰਨ ਮੁੱਦੇ ਤਾਂ ਤਾਜ਼ੇ ਹੀ ਮੈਂ ਪਹਿਲਾਂ ਵੀ ਆਊਟਲਾਈਨ ਕੀਤੇ, ਅੱਜ ਵੀ ਕਰ ਦਿੰਦਾ। ਡੀਆਈਜੀ ਭੁੱਲਰ ਦੀ ਸੀਬੀਆਈ ਵੱਲੋਂ ਭ੍ਰਿਸ਼ਟਾਚਾਰ ਵਿੱਚ ਗ੍ਰਿਫਤਾਰੀ, ਲੇਕਿਨ ਆਪੋਜੀਸ਼ਨ ਨੇ, ਤਮਾਮ ਆਪੋਜੀਸ਼ਨ ਨੇ, ਸੌਰੀ ਟੂ ਸੇ, ਇਸ ਮੁੱਦੇ ਨੂੰ ਜਿੰਨੇ ਇਫੈਕਟਿਵਲੀ ਚੁੱਕਣਾ ਚਾਹੀਦਾ ਸੀਗਾ। ਤਰਨਤਾਰਨ ਤਾਂ ਹਰ ਪਿੰਡ ਦੇ ਬਾਹਰ, ਹਰ ਗਲੀ ਕੂਚੇ ਵਿੱਚ ਬੋਰਡ ਲੱਗਣੇ ਹੋਣੇ ਚਾਹੀਦੇ ਸੀ ਕਿ ਆਮ ਆਦਮੀ ਪਾਰਟੀ ਦਾ ਕੱਟੜ ਇਮਾਨਦਾਰੀ ਦਾ ਫੱਟਾ ਖਤਮ।
ਕੇਜਰੀਵਾਲ ਦੀ ਅਖੌਤੀ ਕੱਟੜ ਇਮਾਨਦਾਰੀ ਦਾ ਜਿਹੜਾ ਸੀਗਾ ਖੁਲਾਸਾ, ਬੇਨਕਾਬ, ਇਹਨਾਂ ਦੇ ਨੱਕ ਦੇ ਥੱਲੇ ਚੰਡੀਗੜ੍ਹ ਵਿੱਚ ਇਹਨਾਂ ਦਾ ਚਹੇਤਾ ਅਫਸਰ, ਐਡੀ ਵੱਡੀ ਰਕਮ ਤੇ ਐਡੀ ਵੱਡੀ ਪ੍ਰਾਪਰਟੀ ਤੇ ਐਡੀ ਵੱਡੀ ਰਾਸ਼ੀ। ਅਗਰ ਕਿਤੇ ਸਾਰੇ ਪੰਜਾਬ ਦੇ ਪੁਲਿਸ ਆਫਸਰਸ ਦੀ ਤੇ ਬਿਊਰੋਕਰੈਟਸ ਦੀ, ਅੱਛਾ, ਵਿੱਚੇ ਹੀ ਪੋਲੀਟੀਸ਼ੀਅਨਸ ਤੇ ਮਿਨਿਸਟਰਸ ਦੀ ਜਾਂਚ ਹੋਵੇ ਤਾਂ ਮੇਰਾ ਮੰਨਣਾ ਕਿ 4 ਲੱਖ ਕਰੋੜ ਦਾ ਕਰਜ਼ਾ ਤਾਂ ਇਹਨਾਂ ਲੋਕਾਂ ਦੇ ਕੋਲ ਹੀ ਪਿਆ ਮੇਰੇ ਵੀਰੋ। ਲੇਕਿਨ ਅਨਫੋਰਚੂਨੇਟਲੀ ਸਾਰੀ ਤਮਾਮ ਆਪੋਜੀਸ਼ਨ ਨੇ ਇਹਦੇ ਤੇ ਦਮਦਾਰ ਤਰੀਕੇ ਨਾਲ ਇਸ ਮਸਲੇ ਨੂੰ ਉਠਾਇਆ ਨਹੀਂ। ਭਗਵੰਤ ਮਾਨ ਦਾ ਰੌਲਾ ਪੈ ਰਿਹਾ, ਗੁਰਚੇਤ ਚਿੱਤਰਕਾਰ ਕੋਈ ਛੋਟਾ ਮੋਟਾ ਬੰਦਾ ਨਹੀਂਗਾ, ਪ੍ਰਸਿੱਧ ਕਲਾਕਾਰ ਹੈ ਪੰਜਾਬ ਦਾ। ਉਹਨੇ ਕਿਹਾ ਕਿ 2800 ਕਿੱਲਾ ਭਗਵੰਤ ਮਾਨ ਨੇ ਆਸਟ੍ਰੇਲੀਆ, ਸ਼ਾਇਦ ਪਰਥ ਦੇ ਇਲਾਕੇ ਦੇ ਵਿੱਚ ਖਰੀਦਿਆ ਹੋਇਆ। ਕਿਸੇ ਆਪੋਜੀਸ਼ਨ ਦੇ ਆਦਮੀ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜਾ 2800 ਕਿੱਲੇ ਦੀ ਕੋਈ ਜਾਂਚ ਹੋਣੀ ਚਾਹੀਦੀ? ਇਸ ਤੋਂ ਇਲਾਵਾ ਇੰਨੇ ਰੈਗੂਲਰ ਇਸ਼ੂਜ਼ ਆ ਰਹੇ ਨੇ ਪੰਜਾਬ ਦੇ ਵਿੱਚ, ਪਾਣੀਆਂ ਦੇ ਮੁੱਦੇ ਨੇ, ਜੋ ਪੋਲਿਊਸ਼ਨ ਫੈਲਾਈ ਜਾ ਰਹੀ ਆ ਵੱਡੇ ਕਾਰਪੋਰੇਟ ਤੇ ਇੰਡਸਟਰੀਅਲ ਹਾਊਸਾਂ ਤੋਂ, ਲੋਕਾਂ ਨੂੰ ਜ਼ਹਿਰ ਪਿਲਾਇਆ ਜਾ ਰਿਹਾ। ਅਨਫੋਰਚੂਨੇਟਲੀ ਕਿਸੇ ਆਪੋਜੀਸ਼ਨ ਲੀਡਰ ਨੇ ਇਸ ਗੱਲ ਨੂੰ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਵੀ ਇੱਕ ਬਹੁਤ ਵੱਡਾ ਫੈਕਟਰ ਹੈ। ਤਾਂ ਮੈਂ ਉਮੀਦ ਕਰਦਾ ਕਿ ਆਪੋਜੀਸ਼ਨ ਤਮਾਮ ਔਰ ਸਾਡੀ ਪਾਰਟੀ ਦੇ ਲੀਡਰਸ ਬਿਲਕੁਲ ਨਿਚਿੱਕ ਹੋ ਕੇ, ਨਿਡਰ ਹੋ ਕੇ, ਅੱਖ 'ਚ ਅੱਖ ਪਾ ਕੇ ਇਸ ਗੱਲ ਦਾ, ਹਰ ਪੰਜਾਬ ਨਾਲ ਕੀਤੀ ਗਈ ਧੱਕੇਸ਼ਾਹੀ, ਹਰ ਪੰਜਾਬ ਦੇ ਨਾਲ ਕੀਤੀ ਗਈ ਬੇਇਨਸਾਫੀ, ਚਾਹੇ ਉਹ ਸਿੱਖਾਂ ਨਾਲ ਬੇਇਨਸਾਫੀ ਆ, ਚਾਹੇ ਉਹ ਕਿਸਾਨਾਂ ਨਾਲ ਬੇਇਨਸਾਫੀ ਆ, ਚਾਹੇ ਉਹ ਦੁਕਾਨਦਾਰਾਂ ਨਾਲ ਬੇਇਨਸਾਫੀ ਆ, ਚਾਹੇ ਉਹ ਦਲਿਤ ਵਰਗ ਦੇ ਨਾਲ ਬੇਇਨਸਾਫੀ ਆ, ਉਹਦਾ ਜਵਾਬ ਭਗਵੰਤ ਮਾਨ ਨੂੰ ਦੇਣਾ ਪਵੇਗਾ। ਜਾਂ ਹੋਰ ਜਿਹੜੇ ਮੁੱਦੇ ਆਏ ਨੇ ਪੰਜਾਬ ਦੇ ਵਿੱਚ, ਇਹਦੇ ਵਿੱਚ ਅਗਰ ਆਪੋਜੀਸ਼ਨ ਆਪਣੇ ਰੋਲ ਅਦਾ ਕਰਨ ਵਿੱਚ ਪਿੱਛੇ ਰਹਿ ਰਹੀ ਆ, ਤਾਂ ਮੈਨੂੰ ਦੁੱਖ ਤੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਮਹੂਰੀਅਤ ਦਾ ਚੌਥਾ ਸਤੰਭ, ਜਿਹਨੂੰ ਅਸੀਂ ਮੀਡੀਆ ਕਹਿੰਦੇ, ਇੰਡੀਪੈਂਡੈਂਟ ਮੀਡੀਆ, ਉਹ ਵੀ ਫੇਲ ਹੋ ਰਿਹਾ ਵਾ। ਔਰ ਇਹਦੇ ਵਿੱਚ ਮੈਂ ਦਾਦ ਦੇਣਾ ਚਾਹੂੰਗਾ ਜਿਹੜਾ ਆਰਗੈਨਿਕ ਇੰਡੀਪੈਂਡੈਂਟ ਮੀਡੀਆ, ਜਿਹਨਾਂ ਨੂੰ ਭਗਵੰਤ ਮਾਨ ਕਹਿੰਦਾ ਕਿ ਇਹਨਾਂ ਨੂੰ ਕੁਝ, ਕੀ ਕਿਹਾ ਸੀ ਉਹਨੇ, ਕਿ ਟੁਕੜੇ, ਬੁਰਕੀਆਂ ਪੈ ਗਈਆਂ ਹੋਣਗੀਆਂ। ਰਤਨਦੀਪ ਸਿੰਘ ਧਾਲੀਵਾਲ ਵਰਗੇ ਬੰਦੇ, ਮਨਿੰਦਰਜੀਤ ਸਿੰਘ ਸਿੱਧੂ ਵਰਗੇ, ਈਵਨ ਲੋਕਨਾਦ ਵਾਲੇ ਸੁਖਵਿੰਦਰ ਸਿੱਧੂ ਵਰਗੇ, ਅੱਖਰ ਚੈਨਲ ਵਰਗੇ, ਆਮ ਸੌਰੀ ਅਗਰ ਮੇਰੇ ਕੋਲ ਕੋਈ ਨਾਮ ਰਹਿ ਗਿਆ ਹੋਊਗਾ, ਜਸ ਆਰਐਮਬੀ ਟੈਲੀਵਿਜ਼ਨ ਵਰਗੇ, ਜਾਂ ਇਸ ਤਰ੍ਹਾਂ ਦੇ ਸਤਿਕਾਰਯੋਗ ਸਾਡੇ ਹੋਰ ਬਹੁਤ ਸਾਰੇ ਚੈਨਲਸ ਨੇ, ਸਾਦੇ ਜਿਹੇ ਚੈਨਲਸ ਨੇ, ਮੈਂ ਦੇਖਦਾ ਹੁੰਦਾ ਪੰਜਾਬੀ ਲੋਕ ਚੈਨਲ ਜਾਂ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਅੱਛੇ ਜਿਹੜੇ ਡਿਸਕਸ਼ਨ ਕਰਦੇ ਨੇ ਫੇਅਰ ਜੀ, ਇਸੇ ਹੀ ਮੀਡੀਆ ਨੇ, ਆਰਗੈਨਿਕ ਮੀਡੀਆ ਨੇ ਪੰਜਾਬ ਦੇ ਲੋਕਾਂ ਦੀ ਗੱਲ ਚੱਕੀ ਹੋਈ ਆ, ਜਿਹੜੀ ਸਾਨੂੰ ਚੱਕਣੀ ਚਾਹੀਦੀ ਸੀ।